ਅੱਜ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਸ਼ਨ ਅਸੀਂ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਹਾਂ। ਸਾਡੇ ਨਾਲ ਸਾਰੀ ਜਿਹੜੀ ਸਾਡੀ ਲੀਗਲ ਟੀਮ ਹੈ, ਅ, ਗੁਰਵੀਰ ਸਾਹਿਬ, ਸਾਂਪਲਾ ਸਾਹਿਬ, ਰੰਧਾਵਾ ਸਾਹਿਬ, ਸਮਰੱਥ ਸੰਧੂ ਜੀ ਤੇ ਆਪਣਾ ਕੀ ਕਹਿੰਦੇ ਨੇ, ਹੋਰ ਜਿੰਨੇ ਸਾਡੇ ਐਡਵੋਕੇਟਸ ਹੈ, ਅਸੀਂ ਸਾਰੇ ਮਿਲੇ ਹਾਂ। ਮਸਲਾ ਹੈ ਜਿਹੜੀ ਤਰਨ ਤਾਰਨ ਬਾਈ ਇਲੈਕਸ਼ਨ। ਤੁਸੀਂ ਦੇਖੋ ਵੀ ਹਲੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਲੇ ਬਾਈ ਇਲੈਕਸ਼ਨ ਸ਼ੁਰੂ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ, ਧੱਕੇਸ਼ਾਹੀ ਇਹ ਬਿਲਕੁਲ ਇਨੀਸ਼ੀਅਲ ਸਟੇਜ ਤੇ ਸ਼ੁਰੂ ਕਰਤੀ। ਜਿਹੜੀ ਸਪੈਸੀਫਿਕ ਚੀਜ਼ ਨੂੰ ਲੈ ਕੇ ਅਸੀਂ ਅੱਜ ਮਿਲੇ ਆ, ਇਹ ਹੈ ਕਿ ਦੋ ਡੀਐਸਪੀ ਨੇ, ਇੱਕ ਡੀਐਸਪੀ ਜਗਜੀਤ ਸਿੰਘ ਹੈ, ਇੱਕ ਡੀਐਸਪੀ ਸੁਖਬੀਰ ਸਿੰਘ, ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ। ਇਹ ਦੋਹੇ ਬੰਦੇ ਲੰਬਾ ਸਮਾਂ ਉੱਥੇ ਤਰਨ ਤਾਰਨ ਦੇ ਵਿੱਚ ਐਸਐਚਓ ਪੋਸਟਡ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਹਰਮੀਤ ਸੰਧੂ, ਉਹਨਾਂ ਦੇ ਬੜੇ ਖਾਸ ਨੇ, ਕਿਉਂਕਿ ਉਹਨਾਂ ਦੇ ਐਮਐਲਏ ਸ਼ਿਪ ਦੇ ਦੌਰਾਨ ਹੀ ਇਹ ਉੱਥੇ ਐਸਐਚਓ ਰਹੇ ਨੇ। ਸੋ ਉਹਨਾਂ ਦੇ ਬਲੂ ਆਈਡ ਬੁਆਏ ਨੇ, ਉਹਨਾਂ ਦੇ ਤੁਸੀਂ ਸਮਝੋ ਵੀ ਕਰਤਾ ਧਰਤਾ ਨੇ। ਔਰ ਕੋਡ ਆਫ ਕੰਡਕਟ ਲੱਗਣ ਤੋਂ ਬਿਲਕੁਲ ਪਹਿਲਾਂ ਦੁਬਾਰਾ ਇਹ ਦੋਨਾਂ ਦੀ ਪੋਸਟਿੰਗ ਕਰਾਈ ਜਾਂਦੀ ਹੈ। ਪਹਿਲਾਂ ਐਸਐਚਓ ਸੀ, ਹੁਣ ਪ੍ਰਮੋਟ ਹੋ ਕੇ ਡੀਐਸਪੀ ਬਣ ਗਏ ਨੇ ਤੇ ਇਹ ਦੋਵਾਂ ਨੂੰ ਉੱਥੇ ਤਰਨ ਤਾਰਨ ਦੇ ਵਿੱਚ ਐਜ਼ ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ ਇਹਨਾਂ ਦੀ ਪੋਸਟਿੰਗ ਕਰਾ ਕੇ ਕੰਮ ਕੀ ਸ਼ੁਰੂ ਕਰਤਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚੋਂ ਕੋਈ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਤਨ ਸ਼ੁਰੂ ਹੋ ਗਿਆ। ਪਿੰਡਾਂ ਦੇ ਵਿੱਚ ਲੋਕ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਉਹਨਾਂ ਨੂੰ ਵੜਨ ਤੱਕ ਨਹੀਂ ਦਿੰਦੇ। ਸੋ ਹੁਣ ਧੜਾ ਧੜ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾਣ ਦਾ ਲੋਕਾਂ ਦਾ ਦੌਰ ਸ਼ੁਰੂ ਹੋ ਗਿਆ।